ਸਾਡੀ ਪਾਰਟੀ ਦੇ ਵਿੱਚ ਬੀਜੇਪੀ ਇੱਕ ਐਸੀ ਪਾਰਟੀ ਆ, ਸੰਗਠਨ ਵਾਲੀ, ਕੇਡਰ ਵਾਲੀ, ਸਦੀਆਂ ਤੋਂ ਲੱਗੇ ਹੋਏ ਲੋਕ ਆ, COMMITMENT ਵਾਲੇ ਲੋਕ ਆ। ਇਹ ਉੱਪਰੋਂ ਉੱਪਰੋਂ ਨਹੀਂ ਜੁੜਦੇ। ਆਮ ਪਾਰਟੀਆਂ ਬਾਰੇ ਲਿਖਦੇ ਹੁੰਦੇ ਸੀ, ਨਾਰਿਆਂ ਤੇ ਲਾਰਿਆਂ, ਝੰਡੀਆਂ ਪਤੰਗੀਆਂ ਦਾ ਮੌਸਮ ਆ ਗਿਆ, ਲੋਕੋ ਕਿਤੇ ਵੋਟਾਂ ਤੇ ਨਹੀਂ ਆ ਗਈਆਂ। ਇਹ ਪਹਿਲਾਂ ਸੁਣਦੇ ਹੁੰਦੇ ਸੀ। ਇਹ ਉਹਨਾਂ ਦੇ ਬਾਰੇ ਸੀ ਜਿਨ੍ਹਾਂ ਨੇ ਅੰਗਰੇਜ਼ਾਂ ਨਾਲ ਵੀ ਵਾਹਵਾ ਨਿਭਾਈ, ਅੰਗਰੇਜ਼ਾਂ ਨੂੰ ਜਾਣ ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਵੀ ਉਹ ਰਾਜ ਭਾਗ ਤੇ ਕਾਬਜ਼ ਹੋ ਗਏ। ਸੱਚ ਨੂੰ ਫਾਂਸੀ ਹੁੰਦੀ ਆਈ ਹੈ ਤੇ ਹੁੰਦੀ ਹੀ ਰਹੇਗੀ। ਜਿਨ੍ਹਾਂ ਨੇ ਸ਼ਹਾਦਤਾਂ ਪਾਈਆਂ ਸੀ, ਉਹਨਾਂ ਨੇ ਤਸੱਵੁਰ ਵੀ ਨਹੀਂ ਸੀ ਕੀਤਾ ਕਿ ਆਜ਼ਾਦ ਹੋ ਕੇ ਵੀ ਆਜ਼ਾਦ ਨਹੀਂ ਹੋਵਾਂਗੇ। ਗਰੀਬ, ਮਜ਼ਦੂਰ, ਕਿਸਾਨ, ਇੰਡਸਟਰੀਲਿਸਟ ਤੋਂ ਲੈ ਕੇ ਕਾਸਟਿਜ਼ਮ ਤੱਕ ਡਿਫਰੈਂਸਸ ਰਹਿਣਗੇ। ਬਹੁਤ ਲੰਬਾ ਸਮਾਂ ਉਹਨਾਂ ਨੇ ਰਾਜ ਕੀਤਾ। ਕਦੀ ਕਹਿਤਾ ਜੀ ਗਰੀਬੀ ਖਤਮ ਕਰਨੀ ਆ। ਮੈਂ ਸਾਰੀਆਂ ਪਾਰਟੀਆਂ 'ਚ ਮਾੜਾ ਮੋਟਾ ਝੱਸ ਪੂਰਾ ਕੀਤਾ ਸ਼ੁਰੂ ਸ਼ੁਰੂ 'ਚ। ਆਪਸ ਵਿੱਚ ਸ਼ੁਗਲ ਨਾ ਕਰਦੇ ਕਿ ਯਾਰ ਕਹੀ ਤੇ ਜਾਂਦੇ ਗਰੀਬੀ ਖਤਮ ਕਰਨੀ, ਕਹਿੰਦਾ ਕਰਨੀ ਕਿੱਦਾਂ? ਕਹਿੰਦਾ ਆਪੇ ਜਦੋਂ ਭੁੱਖ ਨਾਲ ਗਰੀਬ ਮਰ ਗਿਆ, ਗਰੀਬੀ ਖਤਮ ਹੋ ਗਈ। ਇੱਦਾਂ ਦੀਆਂ ਪਾਰਟੀਆਂ ਸੀ। ਔਰ।